ਬਹੁਤ ਹੀ ਸਤਿਕਾਰਯੋਗ ਨਗਰ ਧਿੰਗੜ ਦੀ ਸਾਰੀ ਸੰਗਤ, ਮੇਰੇ ਨਾਲ ਆਏ ਹੋਏ ਸਾਡੇ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਬੇਟੇ ਸਰਦਾਰ ਸੁਮੀਤ ਸਿੰਘ ਜੀ ਖੁੱਡੀਆਂ, ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਵੱਖ-ਵੱਖ ਆਗੂ ਸਾਹਿਬਾਨ, ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਮੈਂ ਮਾਫੀ ਚਾਹੁੰਦਾ, ਮੈਨੂੰ ਲੱਗਦਾ ਅੰਦਰ ਗਰਮੀ ਆ ਕਿ ਆਪਾਂ ਖੁੱਲੇ ਜਿਹੇ ਪ੍ਰੋਗਰਾਮ ਰੱਖ ਲੈਂਦੇ, ਹਵਾ ਵੀ ਚੱਲਦੀ ਸੀ। ਪਰ ਤੁਹਾਨੂੰ ਇਹ ਦੱਸ ਦਿੰਦਾ, ਜਿਹੜਾ ਆਹ ਐਤਕੀ ਹੈਗਾ, ਇਹਦਾ ਸਾਰਾ ਕੁਝ ਪਾਸ ਕਰਾ ਕੇ ਦੁਬਾਰੇ ਆਪਾਂ ਇਹਨੂੰ ਪੈਲਸ ਬਣਾ ਰਹੇ ਆ 4 ਕੁ ਮਹੀਨਿਆਂ ਦੇ ਵਿੱਚ, ਤਾਂ ਕਿ ਗਰੀਬਾਂ ਦੇ ਮੈਰਿਜ ਹੋਣੀ ਆ ਜਾਂ ਕੋਈ ਭੋਗ ਆ, ਇਹ ਦੁਬਾਰੇ ਇੱਕ ਵਾਰੀ ਫੇਰ ਨਵਾਂ ਬਣਾ ਰਹੇ ਆ। ਇਹਦਾ ਸਾਰਾ ਐਸਟੀਮੇਟ ਲੱਗ ਚੁੱਕਿਆ। ਜਿਹੜੀ ਅੱਜ ਆਪਾਂ ਨੂੰ ਤਕਲੀਫ ਆਈ ਆ, ਗਈ ਆ ਗਈ, ਤਾਂ ਮੈਂ ਐਸਟੀਮੇਟ ਲਵਾ ਕੇ ਭੇਜਤਾ। ਉਸ ਤੋਂ ਬਾਅਦ ਮੈਂ ਇਸੇ ਤੇ ਗੱਲ ਤਾਂ ਸ਼ੁਰੂ ਕਰੀ ਆ, ਤੁਸੀਂ ਪਿੰਡ ਵਾਲੇ ਬੈਠੇ ਹੋ, ਆਪਦੀ ਇੱਕ ਕਮੇਟੀ ਬਣਾ ਲਿਓ ਨਗਰ ਵਾਲੇ, ਕੋਈ ਥੋੜੀ ਜਿਹੀ ਰਕਮ ਆ ਵੀ ਜਿਵੇਂ ਕੋਈ ਵਿਆਹ ਦਾ ਗਾ ਜਾਂ ਭੋਗ ਦਾ, ਥੋੜੀ ਜਿਹੀ ਰਕਮ ਰੱਖ ਕੇ ਇਹਨੂੰ ਤੁਸੀਂ ਉਹ ਤੋਂ ਲੈ ਕੇ ਪਰਚੀ ਕੱਟ ਕੇ ਚਲਾ ਲਿਆ ਕਰੋ, ਤਾਂ ਕਿ ਇਹਦਾ ਜਿਹੜਾ ਆਉਣ ਵਾਲਾ ਖਰਚਾ ਗਾ, ਕੇਰਾਂ ਅਸੀਂ ਵਧੀਆ ਬਣਾ ਲਾਂਗੇ ਸਾਰੇ ਨੂੰ ਰੰਗ ਰੋਗਨ ਕਰਕੇ। ਮੰਨ ਲਓ 2000, 3000, ਉਹਦੇ ਨਾਲ ਇਹਦਾ ਖਰਚਾ ਤੇ ਸਾਫ ਸਫਾਈ ਦਾ ਖਰਚਾ ਤੁਹਾਡਾ ਨਿਕਲ ਜਿਆ ਕਰੂਗਾ। ਇਹਨੂੰ ਦੁਬਾਰੇ ਫੇਰ ਸਾਰੇ ਨੂੰ ਪੈਲਸ ਨੂੰ ਇੱਕ ਨੰਬਰ ਦਾ ਪੈਲਸ ਬਣਾਉਣ ਲੱਗੇ ਆਂਗੇ। ਇਹਨੂੰ ਦੁਬਾਰੇ ਫੇਰ ਤੁਸੀਂ ਵੇਖੋਗੇ ਪੱਖੇ ਪੁੱਖੇ ਲਾ ਕੇ, ਪਰ ਚੱਲੂ ਤਾਂ ਜੇ ਤੁਸੀਂ ਪਿੰਡ ਦੀ ਇਹਦੀ ਦੇਖਭਾਲ ਲਈ ਕੋਈ ਕਮੇਟੀ ਬਣਾਓਗੇ। ਨਹੀਂ ਕਿਤੇ ਐ ਨਾ ਹੋਵੇ ਇੱਕ ਵਾਰੀ ਅਸੀਂ ਫੇਰ ਲਾ ਦਈਏ ਪੱਖੇ ਪੁੱਖੇ ਤੇ ਹੌਲੀ ਹੌਲੀ ਇੱਕ ਇੱਕ ਕਰਕੇ ਚੋਰੀ ਹੋ ਕੇ ਦੁਬਾਰੇ ਫੇਰ ਉਹੀ ਕੰਮ ਹੋ ਜੇ। ਇਹਦਾ ਲਾਭ ਖਾਸ ਕਰਕੇ ਗਰੀਬ ਲਈ ਬਹੁਤ ਵੱਡਾ। ਅੱਜ ਗਰੀਬ ਜੇ ਪੈਲਸ ਕਰਦਾ 50,000, ਘੱਟੋ ਘੱਟ 50,000 ਛੋਟੇ ਤੋਂ ਛੋਟੇ ਪੈਲਸ 'ਚ ਲੈ ਜਾਂਦਾ, ਨਹੀਂ ਤਾਂ ਕੰਮ ਲੱਖਾਂ 'ਚ ਆ। ਤੇ ਨਹੀਂ ਇੱਥੇ ਪ੍ਰੋਗਰਾਮ ਵਿਆਹ ਦਾ ਵੀ ਹੋ ਸਕਦਾ, ਖੁਸ਼ੀ ਦਾ ਵੀ ਤੇ ਗਮੀ ਦਾ ਵੀ ਹੋ ਸਕਦਾ। ਇੰਨਾ ਵਧੀਆ ਇਹ ਪੈਲਸ ਸਾਰਾ ਸਿਸਟਮ ਆ ਬਣਿਆ ਹੋਇਆ। ਇਹਦੀ ਦੁਬਾਰੇ ਅਸੀਂ ਜਿੰਨੀ ਆ ਰੰਗ ਰੋਗਨ ਕਰਕੇ ਪੱਖੇ ਪੁੱਖੇ ਲਾ ਕੇ ਅਸੀਂ ਕਰਾਉਣ ਲੱਗੇ ਆ, ਤਾਂ ਕਿ ਤੁਹਾਡਾ ਇਹ ਕੰਮ ਆ ਸਕੇ ਪਿੰਡ ਦੇ ਸਾਂਝੇ ਕੰਮਾਂ ਦੇ। ਦੂਜੀ ਮੈਂ ਬੇਨਤੀ ਕਰਦਾਗਾ ਕਿ ਅਸੀਂ ਆਖਿਆ ਸੀਗਾ ਬਿਜਲੀ ਫ੍ਰੀ ਦੇਵਾਂਗੇ। ਕਈਆਂ ਨੇ ਯਕੀਨ ਨਹੀਂ ਮੰਨਿਆ, ਜਿਨ੍ਹਾਂ ਨੇ ਮੰਨ ਲਿਆ ਉਹਨਾਂ ਨੇ ਤਾਂ ਸਾਨੂੰ ਠੋਕ ਕੇ ਪਾਈਆਂ, ਪਰ ਕਈ ਤੁਹਾਨੂੰ ਹਜੇ ਵੀ ਸੱਥਾਂ 'ਚ ਕਹਿੰਦੇ ਹੋਣਗੇ, ਕਿੱਥੋਂ ਦੇ ਦੇਣਗੇ ਯਾਰ ਬਿਜਲੀ, ਗੱਪ ਮਾਰੀ ਜਾਂਦੇ ਆ। ਹੁਣ 2 ਸਾਲ ਹੋ ਗਏ, ਕੋਈ ਧਰਮ ਨਹੀਂ, ਕੋਈ ਜਾਤੀ ਨਹੀਂ, ਵਾਢੇ ਲਾ ਸਾਰੇ ਪਿੰਡ ਨੂੰ ਬਿਜਲੀ ਫ੍ਰੀ ਆ। 600 ਯੂਨਿਟ, 90% ਘਰਾਂ ਦਾ ਬਿੱਲ ਜ਼ੀਰੋ ਆਉਂਦਾ। ਤੁਸੀਂ ਦੱਸ ਦਿਓ, ਜੇ ਆਉਂਦਾ ਤਾਂ ਤਾੜੀ ਮਾਰ ਦਿਓ, ਜੇ ਕਹਿੰਦੇ ਤਾਂ ਝੂਠ ਮਾਰ ਕੇ ਆ। ਸੋ ਦੂਜੀ ਕੱਲੀ ਬਿਜਲੀ ਫ੍ਰੀ ਨਹੀਂ ਕਰੀ ਆ, ਖੇਤਾਂ ਵਾਲੀ ਬਿਜਲੀ ਆ। 14-14 ਘੰਟੇ, 16-16 ਘੰਟੇ ਤੁਸੀਂ ਮੋਟਰ ਬੰਦ ਕਰਕੇ ਆਉਂਦੇ ਹੋ। ਇਹ ਨਹੀਂ ਹੈਗਾ ਕਿ 8 ਘੰਟੇ ਆ ਗਈ ਤੇ ਫਿਰ ਬਾਕੀ ਤੇ ਕੱਦੂ ਹੋਣਾ ਵਿਚਾਲੋਂ ਰਹਿ ਗਿਆ, ਟਰੈਕਟਰ ਖੜ ਗਿਆ, ਲੇਬਰ ਖੜ ਗਈ। ਤੁਹਾਨੂੰ 16-16 ਘੰਟੇ ਬਿਜਲੀ ਅਸੀਂ ਲਗਾਤਾਰ ਦਿੱਤੀ ਆ, ਜਿਹੜੀ ਤੁਸੀਂ ਆਪ ਵੇਖਿਆ ਆ। ਹੁਣ ਫੇਰ ਆਪਣੇ ਨਰਮਾ ਲੱਗਦਾਗਾ, 10 ਘੰਟੇ ਨਰਮੇ ਦੇ ਵਿੱਚ 8 ਤੋਂ 10 ਘੰਟੇ ਅਸੀਂ ਬਿਜਲੀ ਹੁਣ ਵੀ ਦੇਈ ਜਾਂਦੇ ਆ ਤੇ ਨਹਿਰ ਲਗਾਤਾਰ ਵਗਦੀ ਆ ਤਾਂ ਕਿ ਆਪਾਂ ਨਰਮਾ ਬੀਜ ਸਕੀਏ। ਤੇ ਨਰਮੇ ਦੇ ਚਾਰ ਪੱਤੇ ਨਿਕਲ ਕੇ ਮੁੜ ਕੇ ਲੋ ਦੇ ਨਾਲ ਮੱਚਦਾ ਨਹੀਂਗਾ। ਇਹ ਭਗਵੰਤ ਮਾਨ ਹੀ ਸੋਚ ਸਕਦਾਗਾ। ਇਸ ਤੋਂ ਇਲਾਵਾ ਨੌਕਰੀਆਂ ਦੀ ਗੱਲ ਕਰ ਲਈਏ, ਨੌਜਵਾਨ ਖੜੇ ਆ, 45,000 ਨੌਕਰੀ ਪਹਿਲੇ 2 ਸਾਲਾਂ ਦੇ ਵਿੱਚ ਦੇਣੀ, ਨਹੀਂ ਤਾਂ ਮਗਰੋਂ ਜਾ ਕੇ ਕੱਢ ਤਾਂ ਹਰੇਕ ਦਾ ਸਿਰੇ ਨਹੀਂ ਚੜ੍ਹਦੀ। 45,000 ਨੌਕਰੀ 2 ਸਾਲਾਂ 'ਚ ਦਿੱਤੀ ਆ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ। ਅੱਗੇ ਜੇ ਕਿਸੇ ਦਾ ਮੁਲਾਜ਼ਮ ਲੱਗਦਾ ਤਾਂ ਤੁਸੀਂ ਕਹਿ ਦਿੰਦੇ ਕਿ ਫਲਾਣੇ ਦੀ ਯਾਰ ਸਿਫਾਰਿਸ਼ ਲੱਗ ਗਈ, ਜਾਂ ਉਹਨੇ 2 ਕਿੱਲੇ ਵੇਚਤੇ ਤਾਂ ਮੁੰਡਾ ਨੌਕਰੀ ਲਵਾਇਆ। ਤੇ ਹੁਣ ਤੁਸੀਂ ਦੱਸ ਦਿਓ, ਅੱਜ ਅਸੀਂ ਗਏ ਆ, ਜਿਵੇਂ ਦਲੀ ਵਾਲੇ ਖੜਾ ਹੋ ਗਿਆ ਕਰਮਗੜ੍ਹ ਸਾਹਿਬ ਚੌਥਾ ਲਈ ਕਿ ਮੇਰਾ ਮੁੰਡਾ 2 ਕਨਾਲਾਂ ਲਈ ਜੀ ਪਟਵਾਰੀ ਲੱਗ ਗਿਆ, ਬਾਪੂ ਨੇ ਖੜੇ ਹੋ ਕੇ ਸਪੀਕਰ ਤੇ ਬੋਲਿਆ। ਫਿਰ ਦਲੀ ਵਾਲੇ ਆ ਗਏ, ਬਾਪੂ ਖੜਾ ਹੋ ਕੇ ਬੋਲਿਆ ਕਿ ਮੇਰਾ ਮੁੰਡਾ ਲਾਈਨਮੈਨ ਲੱਗ ਗਿਆ, ਪਹਿਲਾਂ ਮੈਂ 3 ਲੱਖ ਰੁਪਇਆ ਦਿੱਤਾ, ਨਾਲੇ ਮੇਰਾ 3 ਲੱਖ ਡੁੱਬ ਗਿਆ ਸੀ, ਨਾਲੇ ਮੁੰਡਾ ਨਹੀਂ ਲੱਗਿਆ। ਹੁਣ ਤੁਹਾਡੀ ਸਰਕਾਰ ਆਈ ਆ, ਮੇਰਾ ਮੁੰਡਾ ਲਾਈਨਮੈਨ ਲੱਗ ਗਿਆ। ਇਹ ਸੋਚ ਨੌਜਵਾਨਾਂ 'ਚ ਕਿਉਂ ਚੱਲੀ ਆ ਕਿ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਜਿਹੜਾ ਯੋਗ ਨੌਜਵਾਨ ਆ ਜਿਹੜਾ ਉਹਨੂੰ ਨੌਕਰੀ ਮਿਲੂਗੀ, ਇਸ ਪਾਸੇ ਲੱਗੇ ਹੋਏ ਆ। ਸੋ ਟੇਲਾਂ ਤੇ ਪਾਣੀ, ਹੋਰ ਗੱਲਾਂ ਤੋਂ ਇਲਾਵਾ ਮੈਂ ਇਕੱਲੇ ਧਿੰਗੜ ਪਿੰਡ ਦੀ ਗੱਲ ਕਰਦਾ। 2 ਸਾਲ ਹੋਏ ਆ, ਮੇਰਾ ਤਾਂ ਆਪਦਾ ਪਿੰਡ ਆ, ਇਹ ਆਪਦੇ ਪਿੰਡ ਆ, ਜਲਾਂ ਵਾਲਾ, ਬਣਾ ਵਾਲਾ, ਧਿੰਗੜ ਇੱਥੇ ਹੀ ਖੇਡੇ ਆ, ਇੱਥੇ ਹੀ ਗਰਾਊਂਡਾਂ 'ਚ ਆਉਂਦੇ ਰਹੇ ਆ, ਵਾਲੀਬਾਲ ਖੇਡਦੇ ਰਹੇ ਆ, ਕਬੱਡੀ ਖੇਡਦੇ ਰਹੇ ਆ। ਸਾਰੇ ਮੈਨੂੰ ਜਾਣਦੇ ਆ, ਮੇਰੇ ਪਿਤਾ ਜੀ ਨੂੰ ਜਾਣਦੇ ਆ। ਬਹਿ ਜਾਓ ਸੱਥ 'ਚ, ਜਿਹੜੇ ਸਾਨੂੰ ਨਹੀਂ ਪਾਉਂਦੇ ਬਹਿਸ ਕਰ ਲਿਓ। ਸਾਡੇ 2 ਸਾਲਾਂ 'ਚ ਧਿੰਗੜ ਦੇ ਵਿੱਚ ਆਏ ਪੈਸੇ ਗਿਣ ਲਿਓ। 2 ਸਾਲਾਂ 'ਚ ਆ ਮੰਡੀ ਆ ਗਈ, ਮੰਡੀ ਦੇ ਉੱਤੇ 70 ਲੱਖ ਰੁਪਈਆ ਪਹਿਲਾਂ ਦਿੱਤਾ ਵੀ ਫੜ ਪੱਕਾ ਕਰਨਾ। ਫਿਰ ਮੰਡੀ ਉੱਚੀ ਹੋ ਗਈ ਆਪਣੀ, ਨਾਲ ਜਿਹੜਾ ਵਾਹਣ ਸੀ ਨੀਵਾਂ ਸੀ। ਤੁਸੀਂ ਕਿਹਾ ਕਿ ਵਾਹਣ ਦੇ ਵਿੱਚ ਰੇਤਾ ਜਾਊਗਾ ਜੀ, ਢਿੱਗਾਂ ਨਿਕਲ ਗਈਆਂ, ਵਾਹਣ ਵਾਲੇ ਦਾ ਨੁਕਸਾਨ ਹੁੰਦਾ, ਸਾਡੀ ਕੰਧ ਵੀ ਕੱਢੋ। ਨਾਲ ਦੀ ਨਾਲ ਕੰਧ ਕਢਾਤੀ ਤਾਂ ਕਿ ਦੁੱਖ ਨਾ ਹੋਵੇ ਤੁਹਾਡੀ, ਮੰਡੀ ਪੱਕੀ ਕਰ ਦੋ ਔਰ ਕੰਧ। ਫਿਰ ਤੁਸੀਂ ਮੈਨੂੰ ਕਹਿਤਾ ਕਿ ਆਹ ਫੜਾ ਪੱਕਾ ਕਰਨਾ ਮੇਨ, ਫੜਾ ਪੱਕਾ ਕਰਤਾ। ਫਿਰ ਇੱਕ ਤੁਸੀਂ ਮੈਨੂੰ ਗਲੀ ਹੋਰ ਕਹਿਤੀ, ਉਹ ਪੱਕੀ ਕਰਤੀ। ਇੱਕ ਫੜਾ ਹੋਰ ਕਹਿਤਾ ਦਾਤਾ, ਉਹ ਗਰੀਬਾਂ ਵਾਲੀ ਗਲੀ ਸੀਗੀ ਜਿਹੜੀ, ਉਹ ਕਰਤੀ। ਫਿਰ ਪਰਲੇ ਪਾਸੇ ਭੰਭਾੜਪੁਰੇ ਵਾਲੀ ਗਲੀ ਸੀ, ਉਹ ਕਹਿਤੀ, ਉਹ ਪੱਕੀ ਕਰਤੀ। ਦੋ ਪਾਰਕ ਆ ਤੁਹਾਡੇ ਜਿਹੜੇ ਪਾਸ ਹੋਏ ਪਏ ਆ, ਵਾਲੀਬਾਲ ਦਾ ਗਰਾਊਂਡ ਆ ਤੁਹਾਡਾ ਪਾਸ ਹੋਇਆ ਪਿਆਗਾ। ਮੇਰਾ ਕਹਿਣ ਦਾ ਮਤਲਬ, ਜਿਹੜਾ ਤੁਸੀਂ ਮੂੰਹ ਚੋਂ ਕੱਢਤਾ, ਉਹ ਮੈਂ ਕਰਿਆ। ਕਰਿਆ, ਮੈਂ ਕੋਈ ਅਹਿਸਾਨ ਨਹੀਂ ਕਰਿਆ। ਆਪਾਂ ਦੱਸਣਾ ਚਾਹੁੰਦੇ ਹਾਂ ਵੀ ਜੇ ਕਰਨਾ ਹੋਵੇ ਤਾਂ ਪੈਸੇ ਦੀ ਕੋਈ ਕਮੀ ਨਹੀਂ। ਹੁਣ ਵੀ ਮੈਂ ਕਹਿੰਦਾ, ਜੇ ਕੋਈ ਕਮੀ ਪੇਸ਼ੀ ਰਹਿ ਗਈ, ਮੇਰੇ ਦੋ ਗੱਲਾਂ ਧਿਆਨ 'ਚ ਆ। ਗਲੀਆਂ ਵੀ ਬਾਅਦ 'ਚ ਬਣਨੀਆਂ, ਤੁਹਾਡੇ ਛੱਪੜਾਂ ਦੇ ਪਾਣੀ ਦਾ ਨਿਕਾਸ ਮੈਂ ਐਸਟੀਮੇਟ ਲਵਾ ਲਿਆ ਦੋਨੇ ਤਿੰਨਾਂ ਛੱਪੜਾਂ ਦਾ, ਚਾਹੇ ਤਾਂ ਡੇਰੇ ਦੇ ਕੋਲੇ ਛੱਪੜ ਜਿੱਥੇ ਆਪਾਂ ਪ੍ਰੋਗਰਾਮ ਕਰਦੇ ਹੁੰਦੇ, ਚਾਹੇ ਆਹ ਛੱਪੜਾ ਕਮਾਲੂ ਵਾਲੇ ਰਾਹ ਦੇ ਉੱਤੇ, ਸਿਰਫ 15 ਤੋਂ 17 ਲੱਖ ਰੁਪਈਆ ਲੱਗਦਾ ਗਾ। ਤੁਹਾਡੇ ਛੱਪੜਾਂ ਦਾ ਪਾਣੀ ਖੇਤਾਂ ਨੂੰ ਲੱਗਣ ਲਾ ਦਾਂਗੇ, ਤੁਹਾਡਾ ਅੱਧਾ ਗਰੋਹ ਕੱਟਿਆ ਜਾਊਗਾ। ਮੈਂ ਤੁਹਾਨੂੰ ਕਹਿਣਾ ਗਾ ਕਿ ਕੰਮ ਤੁਹਾਡਾ ਅੱਧਾ ਹੋਊਗਾ, ਤਾਂ ਕਿ ਜਿਹੜਾ ਪਿੰਡ ਦੇ ਵਿੱਚ ਪਾਣੀ ਖੜਦਾ ਜਾਂ ਕਿ ਉਹ ਘਰਾਂ ਵਾਲਿਆਂ ਦੇ ਵਿੱਚ ਆ ਕੇ ਪਾਣੀ ਵੜਦਾ ਗਾ, ਉਹਦਾ ਨਿਕਾਸ ਤੁਹਾਡਾ ਹੋ ਜੇ, ਉਹ ਸਾਡੇ ਧਿਆਨ 'ਚ ਆ। ਇਸ ਤੋਂ ਇਲਾਵਾ ਜਿਹੜੀ ਆਪਣੀ ਆਹ ਸੜਕ ਆਉਂਦੀ ਹੈਗੀ ਇਧਰੋਂ ਸੰਦੋਹੇ ਕੰਨੀਓਂ, ਸੰਦੋਹੇ ਕੰਨੀਓਂ ਲਿਆ ਕੇ ਇਧਰੋਂ ਮਹਿਣੀ ਵਾਲ ਲੈਂਦੀ ਆ ਜਾ ਕੇ ਸਿੰਗੋ ਦਾ 18 ਫੁੱਟੀ ਲਾਉਣੀ ਆ, ਉਹ ਸਾਡੇ ਆਪ ਦੇ ਧਿਆਨ 'ਚ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਮੇਰੇ ਕੱਲੀ ਕੱਲੀ ਗੱਲ ਚੇਤੇ ਆ। ਮੇਰੀ ਤਾਂ ਇਹੀ ਬੇਨਤੀ ਆ, ਦੇਖੋ 2 ਸਾਲਾਂ ਦੇ ਸਾਡੇ ਕੰਮ ਵੇਖ ਲਓ ਜਾਂ ਮੈਨੂੰ ਆ ਕੇ ਮਿਲ ਕੇ ਦੇਖ ਲਓ, ਫਰਕ ਹੈਗਾ ਕਿ ਨਾ। ਮੈਂ ਤਾਂ ਆਪ ਤੁਹਾਡੇ ਨਾਲ ਹੀ ਰਿਹਾ, ਬਾਹਲੇ ਬੰਦੇ ਰਹੇ ਹੋਣਗੇ, ਕੋਈ ਅਕਾਲੀ ਦਲ 'ਚ, ਕੋਈ ਕਾਂਗਰਸ 'ਚ। ਮੈਨੂੰ ਕਾਂਗਰਸ ਦਾ ਤਾਂ ਭੇਤ ਨਹੀਂ, ਜਿਹੜੇ ਮੇਰੇ ਨਾਲ ਅਕਾਲੀ ਦਲ 'ਚ ਰਹੇ ਆ, ਉਹਨਾਂ ਨੂੰ ਤਾਂ ਪਤਾ। ਮੇਰੇ ਤਾਂ ਆ ਕੇ ਬਾਂਹ ਤੋਂ ਦੀ ਪਾ ਕੇ ਇੱਧਰ ਲੈ ਕੇ, ਇੱਧਰ ਲੈ ਕੇ, ਤੁਹਾਡਾ ਹੱਕ ਬਣਦਾ, ਤੁਹਾਡੇ ਪੁੱਤਾਂ ਵਰਗਾ, ਭਰਾਵਾਂ ਵਰਗਾ ਲਈ ਫਿਰਦੇ ਆ। ਤੇ ਜਿਹੜਾ ਪਹਿਲਾਂ ਵਾਲਾ ਲੀਡਰ ਸੀ, ਬੜਾ ਨੇੜੇ ਹੀ ਲੱਗ ਜਾਂਦੇ, ਕਰੰਟ ਕਿੰਨਾ ਮਾਰਦਾ ਸੀਗਾ, ਤੁਹਾਨੂੰ ਜ਼ਿਆਦਾ ਪਤਾ ਹੋਊ ਪੁਰਾਣਿਆਂ ਨੂੰ ਕਈ ਕਿ ਕਿਵੇਂ ਹੁੰਦਾ ਸੀ। ਨੇੜੇ ਵੀ ਨਹੀਂ ਲੱਗਦੇ, ਗੱਲ ਕਰਨ ਦਾ ਟਾਈਮ ਵੀ ਨਹੀਂ ਸੀ। ਜੇ ਕੋਈ ਗੱਲ ਵੀ ਕਰਨੀ ਹੁੰਦੀ ਪਿੰਡ ਦੀ ਸਾਂਝੀ, ਦੂਜਾ ਦੂਜੇ ਨੂੰ ਕਹੀ ਜਾਂਦਾ, ਤੂੰ ਤੋਰ ਲਾ ਨਾ, ਤੂੰ ਤੋਰ ਲਾ। ਦੂਜਾ ਕਹਿੰਦਾ ਮੈਂ ਨਹੀਂ ਕਰਦੇ, ਤੂੰ ਝੱਟ ਦੇ ਲਾ, ਤੂੰ ਦੇ ਲਾ। ਇਹੀ ਹੁੰਦਾ ਰਿਹਾ ਨਾ, ਕਦੇ ਜੁਰਤ ਨਹੀਂ ਹੁੰਦੀ ਸੀ। ਮੈਂ ਤਾਂ ਤੁਹਾਡੇ ਵਰਗਾ ਆ ਜਾਓ, ਮੈਂ ਕਹਿੰਦਾ ਕੰਮ ਘੱਟ ਹੋ ਸਕਦੇ ਆ, ਵੱਧ ਹੋ ਸਕਦਾ, ਤੁਹਾਨੂੰ ਮਾਣ ਤਾਂ ਹੈ ਨਾ। ਕੋਈ ਆਦਮੀ ਮੇਰੇ ਕੋਲੇ ਆ ਕੇ ਕਹਿ ਦੇ ਵੀ ਪਿੰਡ ਦਾ ਸਾਂਝਾ ਕੰਮ ਆ, ਆਹ ਕਰ ਦਿਓ ਜੀ, ਮੈਂ ਕਰਦਾ। ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਕਿ ਮੈਨੂੰ ਪਤਾ, ਤੇ ਜੇ ਰਹਿੰਦੀ ਹੈ ਮੈਂ ਮਾਫੀ ਮੰਗ ਲੈਂਦਾ ਕਿ ਮੈਥੋਂ ਹੋਇਆ ਨਹੀਂ। ਕਈ ਵਾਰੀ ਮੇਰੇ ਕੋਲੇ ਸੁਨੇਹਾ ਨਹੀਂ ਆਉਂਦਾ ਜਾਂ ਮੇਰੇ ਕੋਲੇ ਪ੍ਰੋਪਰ ਗੱਲ ਨਹੀਂ ਆਉਂਦੀ, ਉਹਦੀ ਮੈਂ ਮਾਫੀ ਮੰਗ ਲੈਂਦਾ ਵੀ ਮੈਥੋਂ ਹੋਇਆ ਨਹੀਂ, ਪਰ ਤੁਹਾਨੂੰ ਮਾਣ ਤਾਂ ਹੁੰਦਾ ਵੀ ਸਾਡਾ ਮੁੰਡਾ, ਜਾਂਦੇ ਆ, ਜਾ ਕੇ ਕੰਮ ਕਹਿੰਦੇ ਆ, ਕੰਮ ਹੋ ਜਾਂਦਾ। ਸੋ ਧਿੰਗੜ ਵਾਲੇ, ਜਿੰਨਾ ਮੈਨੂੰ ਲੱਗਦਾ ਵੀ ਮੈਂ 2 ਸਾਲਾਂ ਦੇ ਵਿੱਚ ਇਸ ਪਿੰਡ ਦੇ ਉੱਤੇ ਮੇਨ ਕੰਮਾਂ ਤੇ ਪੈਸਾ ਲਾਇਆ, ਓਨਾ ਮੈਨੂੰ ਮਾਣ ਆ ਵੀ ਮੇਰਾ ਜਿਹੜਾ ਆਪਣਾ ਖੁੱਡੀਆਂ ਸਾਹਿਬ ਦਾ ਜਿਹੜੀ ਝਾੜੂ ਦਾ ਬਟਨ ਆ, ਜੇ ਓਨਾ ਹੀ ਝਾੜ ਵੱਢੋ ਤੇ ਮੈਂ ਖੁਸ਼ ਹੋ ਕੇ ਉਤੋਂ ਦੁੱਗਣੇ ਚੌਗਣੇ ਹੋਰ ਦੇ ਦੂੰ। ਤੇ ਕਈ ਵਾਰੀ ਲੜਦੇ ਆਪਸ ਵਿੱਚ, ਉਹਨਾਂ ਕਿਤੇ ਕਾਂਗੇ ਵਾਲੀ ਨਾ ਪਾ ਦਿਓ, ਮੇਰਾ 2 ਕਰੋੜ ਖੂਹ 'ਚ ਜਾਵੇ। ਤੇ ਜਿਨ੍ਹਾਂ ਨੇ ਕਦੇ ਡੱਕਾ ਦਿੱਤਾ ਹੀ ਨਹੀਂ, ਲਾਰਾ ਲਾਇਆ, ਉਹ ਭਾਈ ਐਵੇਂ ਲਲਕਾਰੇ ਮਾਰੀ ਜਾਣ, ਫਿਰ ਕੰਮ ਕਰਨ ਵਾਲੇ ਦਾ ਦਿਲ ਟੁੱਟ ਜਾਂਦਾ। ਤੁਸੀਂ ਆਪ ਵੇਖ ਲਓ, ਮੈਂ ਜਵਾਬ ਨਹੀਂ ਦਿੱਤਾ। ਅੱਜ ਵੀ ਕਹਿਣਾ ਕਿ ਜਿਹੜੇ ਕੰਮ ਰਹਿ ਗਏ ਕਰਾਂਗੇ, ਤੁਹਾਡੇ ਨਾਲ ਖੜੇ ਆ, ਚੱਲਾਂਗੇ। ਪਿੰਡ ਦਾ ਕੰਮ ਕਰਨਾ ਸਾਡਾ ਫਰਜ਼ ਹੈ। ਅਸੀਂ ਕਦੇ ਸੋਚ ਹੀ ਨਹੀਂ ਸਕਦੇ ਸੀ ਅਸੀਂ ਐਮਐਲਏ ਬਣ ਜਾਵਾਂਗੇ, ਤੁਸੀਂ ਬਣਾਏ ਹੋ।
ਸਾਡੇ ਵਰਗੇ ਤਾਂ ਸੁਪਨਾ ਵੀ ਨਹੀਂ ਲੈ ਸਕਦੇ ਵੀ ਮੈਂ ਹੰਕਾਰ ਕਰ ਜਾਂ ਜਾਂ ਮੈਂ ਆਕੜ ਕਰ ਜਾਂ। ਮੈਂ ਤਾਂ ਅੱਜ ਵੀ ਸੋਚਦਾ, ਪਰਮਾਤਮਾ ਦਾ ਸ਼ੁਕਰ ਕਰਦਾ, ਲੋਕਾਂ ਦਾ ਸ਼ੁਕਰ ਕਰਦਾ, ਸਾਨੂੰ ਉੱਥੇ ਪਹੁੰਚਾਤਾ ਜਿੱਥੇ ਅਸੀਂ ਸੁਪਨਾ ਵੀ ਨਹੀਂ ਲੈ ਸਕਦੇ। ਤੁਹਾਨੂੰ ਸੱਚ ਦੱਸ ਕੇ, ਤੁਸੀਂ ਤੇਲ ਕੋਲੋਂ ਫੂਕਿਆ, ਇਸ਼ਤਿਹਾਰ ਤੁਸੀਂ ਲਾਏ, ਪ੍ਰਚਾਰ ਤੁਸੀਂ ਕੀਤਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ, ਖੁੱਡੀਆਂ ਸਾਹਿਬ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਕਿਰਦਾਰ ਬਾਰੇ ਤੁਸੀਂ ਜਾਣਦੇ ਹੋ। ਕੱਲੀ ਕੱਲੀ ਵੋਟ ਹੈ ਜਿਹੜੀ ਆਪਾਂ ਝਾੜੂ ਦੇ ਨਿਸ਼ਾਨ ਤੇ ਪਾਉਣੀ ਆ। ਜੇ ਕੋਈ ਗਲਤੀਆਂ ਫਲਤੀਆਂ ਮੈਥੋਂ ਹੋ ਗਈਆਂ, ਕਿਸੇ ਵਰਕਰ ਤੋਂ ਹੋ ਗਈਆਂ, ਮੈਂ ਮਾਫੀ ਮੰਗਦਾ, ਪਰ ਸਾਡੀ ਨੀਤ 'ਚ ਖੋਟ ਨਹੀਂ, ਸਾਡੇ ਕੰਮ ਕਰਨ 'ਚ ਖੋਟ ਨਹੀਂ। ਕਈ ਵਾਰੀ ਕੰਮ ਕਰਦੇ ਤੋਂ ਕਈ ਕੰਮ ਹੋ ਜਾਂਦੇ ਆ, ਕਈ ਰਹਿ ਜਾਂਦੇ ਆ, ਪਰ ਅਸੀਂ ਲੱਗੇ ਤਾਂ ਹੋਏ ਆ, ਤੁਹਾਨੂੰ ਦਿਸਦਾ ਵੀ ਆਹ ਕੰਮ ਕਰਤਾ ਤੁਹਾਡੇ ਸਾਹਮਣੇ ਆ, ਆਹ ਕੰਮ ਕਰਤਾ ਤੁਹਾਡੇ ਸਾਹਮਣੇ ਆ, ਆਹ ਕਰ ਰਹੇ ਆ, ਬਿਜਲੀ ਕਰ ਰਹੇ ਆ, ਥਰਮਲ ਪਲਾਂਟ ਖਰੀਦ ਲਿਆ ਗਾ, ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ। ਤਾਂ ਕਹਿੰਦੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਘਰ ਘਰ ਜਾਣਾ, ਤੁਸੀਂ ਘਰ ਘਰ ਵੋਟਾਂ ਮੰਗਣੀਆਂ ਨੇ। ਐਤਕੀ ਆਪਾਂ ਜਿੰਨੀਆਂ ਮੈਨੂੰ ਵੋਟਾਂ ਪਈਆਂ ਸੀਗੀਆਂ ਸਾਰੀਆਂ, ਜਿੰਨੀਆਂ ਟੋਟਲ ਚੋਂ ਮੈਨੂੰ 75,000 ਵੋਟ ਆਪਣੇ ਹਲਕੇ 'ਚ ਤੁਸੀਂ ਪਾਤੀ ਸੀ। ਐਤਕੀ ਆਪਾਂ ਖੁੱਡੀਆਂ ਸਾਹਿਬ ਨੂੰ ਉਦੋਂ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਉਣਾ, ਤਾਂ ਕਿ ਜਿਹੜੇ ਆਪਾਂ 2 ਸਾਲਾਂ ਦੇ ਵਿੱਚ ਕੋਈ ਕੰਮ ਕੀਤੇ ਆ, ਉਹ ਤੇ ਮੋਹਰ ਲੱਗ ਸਕੇ ਤੇ ਖੁੱਡੀਆਂ ਸਾਹਿਬ ਮੈਂਬਰ ਪਾਰਲੀਮੈਂਟ ਜਾ ਕੇ ਆਪਣੇ ਇਲਾਕੇ ਦੀ ਗੱਲ ਪਾਰਲੀਮੈਂਟ 'ਚ ਕਰ ਸਕਣ। ਆਪਣਾ ਜਿਹੜੇ ਫੰਡ ਆਉਂਦੇ ਆ, ਮੈਂ ਬੈਠੇ ਆ ਖੁੱਡੀਆਂ ਸਾਹਿਬ ਦੇ ਬੇਟੇ, ਇਹਨਾਂ ਨੂੰ ਪਹਿਲਾਂ ਕਹਿੰਦਾ ਕਿ 9 ਹਲਕੇ ਆ ਜਿੱਥੇ ਚੋਣ ਲੜ ਰਹੇ ਆ ਐਮਐਲਏ ਦੇ, 9 ਹਲਕੇ ਆ। 9 ਚੋਂ ਅਸੀਂ ਕਹਿੰਦਾ ਸਰਦੂਲਗੜ੍ਹ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਤੇ ਪੈਸੇ ਵੀ ਅਸੀਂ ਪਹਿਲੇ ਨੰਬਰ ਤੇ ਲਵਾਂਗੇ ਤੁਹਾਥੋਂ। ਕਿਤੇ ਇਹ ਨਾ ਹੋਵੇ ਕਿ ਅਸੀਂ ਤੁਹਾਡੀ ਝੋਲੀ ਭਰਦੇ ਰਹੀਏ ਤੇ ਪੈਸੇ ਕਿਤੇ ਹੋਰ ਜਾਣ। ਅਸੀਂ ਪਿੰਡਾਂ ਦੇ ਵਿਕਾਸ ਵਾਸਤੇ ਵੱਡੀ ਗਿਣਤੀ 'ਚ ਤੁਹਾਡੇ ਕੋਲੋਂ ਫੰਡ ਲਵਾਂਗੇ ਤਾਂ ਕਿ ਆਪਣੇ ਇਲਾਕੇ ਦੇ ਕੰਮ ਆ ਜਿਹੜੇ ਉਹ ਹੋ ਸਕਣ। ਸੋ ਮੈਂ ਇਹੀ ਵਾਰ-ਵਾਰ ਬੇਨਤੀ ਕਰਦਾ ਕਿ ਸਿਰ ਜੋੜ ਕੇ ਲਾਣੇ ਬਾਈ ਜੀ, ਤਕੜੇ ਹੋ ਕੇ ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਹੈ ਜੀ ਮੈਨੂੰ ਸੱਦਣਾ, ਮੈਂ ਆਉਣ ਨੂੰ ਤਿਆਰ ਆ। ਕਿਸੇ ਪਰਿਵਾਰਾਂ 'ਚ ਕੋਈ ਗੁੱਸੇ ਹੋਇਆ ਗਾ, ਕੋਈ ਇੱਧਰ ਉੱਧਰ ਆ, ਮੇਰੇ ਕਹੇ ਤੋਂ ਆਖੇ ਲੱਗ ਸਕਦਾ ਜਾਂ ਕਿਸੇ ਦੇ ਕਹੇ ਤੋਂ, ਮੈਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਆਪਣਾ ਕਾਫਲਾ ਵਧਾਈਏ। ਆਪਾਂ ਰਲ ਕੇ ਜਿੱਥੇ ਅੱਗੇ ਵਿਧਾਨ ਸਭਾ ਦੇ ਵਿੱਚ 92 ਐਮਐਲਏ ਭੇਜਿਆ, ਐਤਕੀ ਆਪਾਂ ਲੋਕ ਸਭਾ ਦੇ ਵਿੱਚ ਇੱਥੋਂ ਖੁੱਡੀਆਂ ਸਾਹਿਬ ਨੂੰ ਭੇਜੀਏ। ਉਹਦਾ ਇੱਕੋ ਹੀ ਕਾਰਨ ਹੈ ਕਿ ਜਿਹੜੇ ਆਪਣੇ ਫੰਡ ਰੁਕੇ ਪਏ ਆ, ਪੇਂਡੂ ਵਿਕਾਸ ਫੰਡ ਆ, ਕੌਮੀ ਸਿਹਤ ਮਿਸ਼ਨ ਦਾ ਫੰਡ ਆ, ਉਹ ਰੌਲਾ ਪਾ ਸਕਣ ਉੱਥੇ ਜਾ ਕੇ। ਜਿਹੜੀਆਂ ਆਪਣੀਆਂ ਸੜਕਾਂ ਬਣਨੀਆਂ, ਇਹ ਤਾਂ ਹੀ ਬਣਨੀਆਂ ਜੇ ਉਹ ਫੰਡ ਆਉਣਗੇ ਤੇ ਉੱਥੇ ਆਵਾਜ਼ ਉੱਠੂਗੀ ਲੋਕ ਸਭਾ ਦੇ ਵਿੱਚ। ਸਾਰੇ ਨਗਰ ਦਾ ਮੈਂ ਧੰਨਵਾਦ ਕਰਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਮਾਫੀ ਚਾਹੁੰਦਾ, ਗਰਮੀ ਬਹੁਤ ਆ, ਮੈਨੂੰ ਪਤਾ ਤੁਸੀਂ ਗਰਮੀ 'ਚ ਬੈਠੇ ਹੋ। ਮਾਫੀ ਚਾਹੁੰਦੇ ਆ ਕਿ ਸਾਡੇ ਖਾਤਰ ਤੁਸੀਂ ਇੰਨੀ ਵੱਡੀ ਗਰਮੀ ਦੇ, ਕਰੜੀ ਗਰਮੀ ਦੇ ਵਿੱਚ ਬੈਠੇ ਹੋ, ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਆਪ ਹੀ ਬੇਨਤੀ ਕਰਦਾ ਸੁਮੀਤ ਖੁੱਡੀਆਂ ਜੀ ਨੂੰ ਕਿ ਉਹ ਆ ਕੇ ਸੰਗਤਾਂ ਦੇ ਰੂਬਰੂ ਹੋਣ। ਖੁੱਡੀਆਂ ਸਾਹਿਬ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਮੂਹ ਨਗਰ ਨਿਵਾਸੀਆਂ ਨੂੰ ਮੈਂ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉੱਥੇ ਗੱਲ ਸ਼ੁਰੂ ਕਰਨ ਨੂੰ ਜਿੱਥੋਂ ਬਾਈ ਜੀ ਨੇ ਖਤਮ ਕੀਤੀ ਹੈ। ਬਾਈ ਜੀ ਨੇ ਤਾਂ, ਐਮਐਲਏ ਸਾਹਿਬ ਨੇ ਆਖਿਆ ਵੀ ਅਸੀਂ ਤੁਹਾਨੂੰ ਆਖਦੇ ਹਾਂ ਵੀ ਸਰਦੂਲਗੜ੍ਹ ਨੰਬਰ 1 ਤੇ ਹੋ, ਤੇ ਅਸੀਂ ਤਾਂ ਆਪ ਘਰੇ ਬੈਠੇ ਤੇ ਜਦੋਂ ਹੁਣ ਲੋਕ ਸਭਾ ਇਲੈਕਸ਼ਨ ਦੀ ਗੱਲ ਹੁੰਦੀ ਹੈ, ਦੇਖੀਦਾ ਵੀ ਕਿਹੜੇ ਹਲਕੇ 'ਚ ਕਿੰਨੀ ਵੋਟ ਪੈ ਜੂ, ਕਿੱਥੋਂ ਲੀਡ ਆ ਸਕਦੀ ਹੈ, ਕਿੱਥੋਂ ਘਟ ਸਕਦੀ ਹੈ। ਤਾਂ ਜੇ ਅਸੀਂ ਟੌਪ ਤੇ ਜਿਹੜਾ ਹਲਕਾ ਰੱਖਦੇ ਹਾਂ, ਉਹ ਸਰਦੂਲਗੜ੍ਹ ਰੱਖਦੇ ਹਾਂ। ਉਹ ਇਸ ਕਰਕੇ ਦੇਖੋ, ਸੀਐਮ ਸਾਹਿਬ ਦੇ ਕੰਮਾਂ ਨਾਲ ਮੇਰਾ ਖਿਆਲ ਹਰ ਵਰਗ ਖੁਸ਼ ਹੈ। ਇੰਨੇ ਕੁ ਆਪਾਂ ਸਿਆਣੇ ਹੋ ਗਏ ਵੀ ਜੇ ਸਰਕਾਰ ਨੂੰ 2 ਸਾਲ ਹੀ ਹੋਏ ਹੈ, ਕਿੰਨਾ ਕੁਝ ਕਰਦੇ। ਅੱਗੇ ਆਪਾਂ ਬਾਹਲੇ ਵੱਡੇ ਲਾਰਿਆਂ ਚ ਆਉਣ ਵਾਲੇ ਵੀ ਨਹੀਂ, ਉਹਨਾਂ ਚ ਆਉਣ ਵਾਲੇ ਹੁੰਦੇ ਤਾਂ ਸ਼ਾਇਦ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਬਣਦੀ। ਜਿਨ੍ਹਾਂ ਨੂੰ ਪਹਿਲਾਂ ਜਿਤਾਉਂਦੇ ਆਉਂਦੇ ਸੀ, ਉਹੀ ਬਣੀ ਜਾਂਦੇ। ਇਸ ਕਰਕੇ ਕੋਈ ਇੱਥੇ ਕੋਈ ਬਾਹਲਾ ਕਿਸੇ ਨੂੰ ਭੰਡਦਾ ਵੀ ਨਹੀਂ, ਕਿਸੇ ਨੂੰ ਕੋਈ ਮੈਂ ਬਾਹਲਾ ਨੈਗੇਟਿਵ ਨਹੀਂ ਆਖਦਾ। ਸੀਐਮ ਸਾਹਿਬ ਦੇ ਕੰਮਾਂ ਨਾਲ ਲੋਕ ਸੰਤੁਸ਼ਟ ਹੈ। ਉਹਦੇ ਚਾਹੇ ਤਾਂ ਆਪਾਂ ਇੱਕ ਨਾਰਮਲ ਗੱਲ ਨਾਲ ਕਿ ਵੀ ਖੇਤਾਂ ਦੀ ਬਿਜਲੀ ਪੂਰੀ ਆਉਂਦੀ ਹੈ, ਟਾਈਮ ਨਾਲ ਆਉਂਦੀ ਹੈ। ਇਹ ਮੈਂ ਕੋਈ ਤੁਹਾਨੂੰ ਦੱਸ ਕੇ ਤੁਹਾਨੂੰ ਦੱਸ ਨਹੀਂ ਸਕਦਾ, ਤੁਹਾਨੂੰ ਪਤਾ ਹੈ। 1000 ਰੁਪਏ ਸਾਡੇ ਤੋਂ ਮਹੀਨਾ ਨਹੀਂ ਕੀਤਾ ਗਿਆ। ਸਾਡੀਆਂ ਜਿਹੜੀਆਂ ਅਸੀਂ ਭੈਣਾਂ ਨੂੰ, ਮਾਵਾਂ ਨੂੰ ਅਸੀਂ ਜੋ ਵਾਅਦਾ ਕੀਤਾ ਸੀ, ਉਹ ਵੀ ਸਮੇਂ ਨਾਲ ਕਰ ਦਿਆਂਗੇ। ਪਰ ਜੇ ਬਿਜਲੀ ਫ੍ਰੀ ਕਰਤੀ, 25-30 ਹਜ਼ਾਰ ਜੇ ਕਿਸੇ ਨੂੰ ਸਾਲ ਦਾ ਬਿੱਲ ਮਾਫ ਹੋ ਗਿਆ, ਉਹ ਵੀ ਕਿਤੇ ਨਾ ਕਿਤੇ ਸੀਐਮ ਸਾਹਿਬ ਦੀ ਇਮਾਨਦਾਰੀ ਕਰਕੇ ਇਹ ਚੀਜ਼ ਪੋਸੀਬਲ ਹੋ ਸਕੀ ਹੈ, ਨਹੀਂ ਹੋਣਾ ਨਹੀਂ ਸੀ। ਕਿਉਂਕਿ ਸਰਕਾਰ ਉਹੀ ਹੈ, ਮਹਿਕਮੇ ਉਹੀ ਹੈ, ਸਭ ਕੁਝ ਉਹੀ ਹੈ। ਪਿਛਲੇ ਨੇ ਆਪਾਂ ਨੂੰ ਬਿਨਾਂ ਗੱਲੋਂ ਸੁਖਬੀਰ ਵਰਗੇ ਦੇ ਬਿਆਨ ਆ ਜਾਂਦੇ ਹੁੰਦੇ ਸੀਗੇ ਵੀ ਤੁਹਾਨੂੰ ਕੋਈ ਨਹੀਂ ਪੁੱਛਦਾ, ਕੁੰਡੀ ਲਾ ਲਿਓ, ਤੁਹਾਨੂੰ ਕੋਈ ਨਹੀਂ ਪੁੱਛਦਾ, ਕਿਵੇਂ ਮਰਜ਼ੀ ਕਰੀ ਚੱਲਿਓ। ਉਹਨਾਂ ਦਾ ਸੀਗਾ ਵੀ ਹਾਂ, ਪਹਿਲਾਂ ਅਸੀਂ ਕੁੰਡੀਆਂ ਲਾਈਏ, ਕੁੰਡੀਆਂ ਲਾਉਣ, ਸਾਡੀਆਂ ਕੁੰਡੀਆਂ ਫੜੀਆਂ ਜਾਣ, ਫਿਰ ਕੋਈ ਨਾ ਕੋਈ ਆਪਾਂ ਉਹਦੇ ਕਿਸੇ ਘੜਾਮ ਚੌਧਰੀ ਕੋਲੇ ਜਾਈਏ, ਉਹ ਆਪਣਾ ਟੈਲੀਫੋਨ ਕਰੇ, ਆਪਾਂ ਉਹਦੇ ਲੱਤ ਥੱਲੋਂ ਦੀ ਲੰਘ ਗਏ ਤੇ ਫਿਰ ਜਾ ਕੇ ਉਹ ਆਖਣ ਆਪਣੇ ਸਾਥ ਜਿਤਾਉਣ। ਸੀਐਮ ਸਾਹਿਬ ਨੇ ਇਹੋ ਜਿਹਾ ਕੁਝ ਨਹੀਂ, ਬਿਜਲੀ ਫ੍ਰੀ ਕਰਤੀ। ਪਰ ਸਭ ਤੋਂ ਵੱਡੀ ਪ੍ਰਾਪਤੀ ਜਿਹੜੀ ਮੈਂ ਸਰਕਾਰ ਦੀ ਮੰਨਦਾ, ਉਹਦਾ ਨੌਕਰੀਆਂ ਮੰਨਦਾ। ਆਪਾਂ ਜਿਹੜੇ ਦਰਮਿਆਨੇ ਘਰਾਂ ਦੇ ਆ, ਛੋਟੇ ਜ਼ਿਮੀਂਦਾਰਾਂ ਨੂੰ ਬਿਲੋਂਗ ਕਰਦੇ ਆ, ਜਾਂ ਕੋਈ ਨਿੱਕੇ ਕਾਰੋਬਾਰ ਕਰਦੇ ਆ, ਕੋਈ ਦੁਕਾਨਦਾਰੀ ਕਰਦੇ ਆ, ਖੇਤ ਮਜ਼ਦੂਰੀ ਕਰਦੇ ਆ। ਦੇਖੋ, ਜੇ ਤਾਂ ਕਿਸੇ ਕੋਲੇ 25-30 ਕਿੱਲੇ ਜ਼ਮੀਨ ਸੀ, ਉਹਦੇ ਵਾਸਤੇ ਬੜਾ ਸੌਖਾ ਸੀਗਾ ਵੀ ਚਾਹੇ ਤਾਂ ਉਹਦੇ ਨਿਆਣੇ ਇੱਥੇ ਰਹਿਣ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਸੀ। ਤੇ ਜੇ ਉਹਨਾਂ ਨੇ ਬਾਹਰ ਵੀ ਜਾਣਾ ਤਾਂ ਬਾਹਰ ਜਾਣ ਦਾ ਵੀ ਉਹਨਾਂ ਕੋਲੇ ਬੰਦੋਬਸਤ ਹੁੰਦਾ ਸੀ। ਸਾਡੇ ਕੋਲੇ ਕੋਈ ਨਹੀਂ ਜੀ, ਗੱਲ ਸਾਰੀ ਵਿੱਚ ਹੀ ਰਹਿ ਜਾਂਦੀ। ਜੇ ਮੈਂ ਗੱਲ ਬਾਹਰ ਦੀ ਕਰਦਾ ਸੀ, ਸਾਡੇ ਕੋਲ ਆਪਦੇ ਕੋਲ 26-27 ਕਿੱਲੇ ਜ਼ਮੀਨ ਦੇ ਆ, ਦੋ ਅਸੀਂ ਭਰਾ। ਜੇ ਐਸ ਟਾਈਮ ਅਸੀਂ ਦੋਨਾਂ ਨੇ ਬਾਹਰ ਜਾਣਾ ਹੁੰਦਾ ਵੀ ਇੱਥੇ ਨੌਕਰੀਆਂ ਨਾ ਹੁੰਦੀਆਂ, ਤਾਂ 52 ਲੱਖ ਰੁਪਈਆ ਮੇਰੇ ਪਾਪੇ ਕੋਲੇ ਵੀ ਹੈ ਨਹੀਂਗਾ, ਸੋ ਬੜਾ ਔਖਾ ਸੀਗਾ। ਤੇ ਜੇ ਇਸ ਟਾਈਮ ਜਿਹੜੇ ਨੌਜਵਾਨ ਮੁੰਡੇ ਬੈਠੇ ਆ ਜਾਂ ਜਵਾਕ ਬੈਠੇ ਆ, ਦੋ ਜੂੜੇ ਵਾਲੇ, ਉਹ ਮੁੰਡਾ ਬੈਠਾ ਆਪਣੇ ਚਾਚੇ ਨੇ ਆਪਣੇ ਪਾਪੇ ਦੀ ਗੋਦੀ ਬੈਠਾ। ਜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਾ ਹੁੰਦਾ ਤੇ ਇਹਨਾਂ ਮੁੰਡਿਆਂ ਦਾ ਪੰਜਾਬ ਪ੍ਰਤੀ ਭਵਿੱਖ ਨਹੀਂ ਸੀ ਜਾਂਦਾ। ਇੱਕੋ ਚੀਜ਼ ਸੀਗੀ, ਬਾਹਰ ਬਾਹਰ ਬਾਹਰ। 43,000 ਨੌਕਰੀ ਸਾਲ ਦੀ ਕੱਢੀ ਹੈ ਮੁੱਖ ਮੰਤਰੀ ਸਾਹਿਬ ਨੇ। ਪਿਛਲੇ ਨੇ ਦੇਖੋ ਬਹਾਨੇ ਮਾਰੇ ਵੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਉਹ ਕਹਿੰਦੇ ਕਿਉਂ ਸੀ ਜਾਂ ਖਜ਼ਾਨਾ ਖਾਲੀ ਹੁੰਦਾ ਕਿਵੇਂ ਸੀ, ਉਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਵੀ 1800 ਕਰੋੜ ਰੁਪਈਆ ਕਿਰਾਇਆ ਦਿੰਦੇ ਸੀ ਉਹ ਥਰਮਲ ਪਲਾਂਟ ਦਾ ਇਹ ਸਾਲਾਨਾ, ਜਿਹੜਾ ਥਰਮਲ ਪਲਾਂਟ ਮੁੱਖ ਮੰਤਰੀ ਸਾਹਿਬ ਨੇ 2000 ਕਰੋੜ 'ਚ ਖਰੀਦ ਲਿਆ। 2000 ਕਰੋੜ ਜਿਹੜੀ ਚੀਜ਼ ਆਪਾਂ ਖਰੀਦ ਹੀ ਲਈ, ਉਹਦਾ ਕਿਰਾਇਆ 1800 ਕਰੋੜ ਦਿੰਦੀ ਸੀ ਪੰਜਾਬ ਸਰਕਾਰ ਪਹਿਲਾਂ, ਕੈਪਟਨ ਕੇ ਜਾਂ ਬਾਦਲ ਕੇ। ਹੁਣ ਰੱਜ ਤਾਂ ਕਿਸੇ ਨੂੰ ਆਉਂਦਾ ਨਹੀਂ, ਇਹਦਾ ਸਬਰ ਹੈ। ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਨੇ 25-30 ਕਿੱਲੇ ਦੇ ਸਬਰ ਕਰ ਲਿਆ, ਨਹੀਂ ਕੁਝ ਜਾਇਦਾਦ ਹੋਰ ਬਣਾਈ। ਬਾਦਲ ਕੇ ਨੂੰ 5-700 ਕਿੱਲੇ ਤੇ ਸਬਰ ਵੀ ਨਹੀਂ ਆਇਆ। ਪਰ ਜੇ ਆਪਾਂ ਮੋਟੀ ਮੋਟੀ ਗੱਲ ਕਰੀਏ, ਜੇ ਇੱਥੇ ਮੁੰਡੇ ਬੈਠੇ ਨੌਜਵਾਨ, ਜੇ ਆਪਾਂ ਇਹਨਾਂ ਨੂੰ ਆਖ ਦਈਏ ਵੀ ਯਾਰ 50,000 ਰੁਪਏ ਮਹੀਨੇ ਦੀ ਜੇ ਤੁਹਾਨੂੰ ਅਸੀਂ ਸਰਕਾਰੀ ਨੌਕਰੀ ਦੇ ਦਈਏ ਵੀ ਖੁਸ਼ ਹੋ, ਤਾਂ 90-95% ਆਖਣਗੇ ਅਸੀਂ ਖੁਸ਼ ਹਾਂ। ਬਾਕੀ ਜਿਹੜੇ ਨਹੀਂ ਖੁਸ਼ ਹੋ, ਚਾਹੇ ਬਾਹਰ ਜਾਣ, ਚਾਹੇ ਆਪਣਾ ਕੋਈ ਹੋਰ ਕਾਰੋਬਾਰ ਕਰਨ, ਕੁਛ ਕਰਨ, 95% ਤੱਕ ਨੌਜਵਾਨ 50,000 ਰੁਪਏ ਮਹੀਨੇ ਦੇ ਖੁਸ਼ ਹੈ। ਉਹ ਬਣ ਗਿਆ 6 ਲੱਖ ਰੁਪਏ ਸਾਲ ਦਾ। ਇੱਕ ਜਵਾਕ ਨੂੰ ਸੈੱਟ ਕਰਨ ਵਾਸਤੇ ਸਰਕਾਰ ਨੂੰ 6 ਲੱਖ ਚਾਹੀਦਾ ਸਾਲਾਨਾ। 60 ਲੱਖ ਚ ਹੋ ਗਏ 10 ਜਵਾਕ ਸੈੱਟ, 6 ਕਰੋੜ ਚ ਹੋ ਗਏ 100, 60 ਕਰੋੜ ਚ ਹੋ ਗਏ 1000, 600 ਕਰੋੜ ਚ 10,000 ਤੇ 1800 ਕਰੋੜ ਚ ਹੋ ਗਏ 30,000। ਤੇ ਜਿਹੜੀ 30 30, 35 35 ਹਜ਼ਾਰ ਨੌਕਰੀ ਨਿਕਲਦੀ ਹੈ, ਇਹ ਤਾਂ ਨਿਕਲ ਰਹੀ ਹੈ ਜਿਹੜਾ ਪਿਛਲੇ 18 1800 ਕਰੋੜ ਰੁਪਏ ਕਿਰਾਏ ਦੇਈ ਜਾਂਦੇ ਸੀ ਬੰਦ ਖੜੇ ਥਰਮਲ ਪਲਾਂਟਾਂ ਨੂੰ, ਉਹ ਬਚਾ ਲਿਆ ਸਰਕਾਰ ਨੇ। ਇਹ ਇੱਕ ਚੀਜ਼ 'ਚ ਹੀ ਸਾਰਾ ਕੁਝ ਨਿਬੜ ਜਾਂਦਾ ਹੈ। ਦਰਮਿਆਨੇ ਘਰਾਂ ਚੋਂ ਆਪਾਂ ਸਾਰੇ ਆਉਣੇ ਆ, ਆਪਣੀ ਜਾਇਦਾਦ ਆਪਣੇ ਜਵਾਕ ਹੁੰਦੇ ਆ। ਮੈਂ ਸਾਡੇ ਤੋਂ ਲੱਖ ਤੁਹਾਡੇ ਕੋਈ ਕੰਮ ਨਾ ਕਰਾਏ ਜਾਣ, ਲੱਖ ਅਸੀਂ ਤੁਹਾਡੇ ਲਾਂਭੇ ਸਾਡੇ ਸਿਰ ਪੈ ਜਾਣ। ਉਹ ਦੋ ਜਵਾਕ ਬੈਠੇ ਆ, ਉਹਨਾਂ ਦਾ ਬਾਪ ਤਾਂ ਮੈਂ ਤਾਂ ਇਹ ਆਖੂੰਗਾ ਵੀ ਇਹੀ ਸੁੱਖਾਂ ਸੁੱਖੇ, ਇਹੀ ਅਰਦਾਸਾਂ ਕਰੇ ਵੀ ਜਿੰਨਾ ਚਿਰ ਇਹਨਾਂ ਨੂੰ ਨੌਕਰੀ ਨਹੀਂ ਮਿਲਦੀ, ਚਾਹੇ 15 ਸਾਲ ਚਾਹੇ 18 ਸਾਲ, ਜਵਾਕ ਛੋਟੇ ਉਧਰ ਗੋਦੀ 'ਚ ਬੈਠਾ ਸੌਂ ਹੀ ਗਿਆ, ਓਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਰਵੇ। ਕਿਉਂਕਿ ਜੇ ਦੋ ਦੋ ਕਨਾਲਾਂ ਵਾਲੇ ਦੇ ਜਵਾਕ ਪਟਵਾਰੀ ਲੱਗ ਗਏ, ਸਾਡੇ ਪਿੰਡ ਮਜ਼ਦੂਰੀ ਕਰਦੇ, ਸਾਡਾ ਦੋਹਤਾ ਹੈ ਸਾਡੇ ਪਿੰਡ ਦਾ, ਮਜ਼ਦੂਰੀ ਕਰਦਾ, ਸਾਡੇ ਸਾਹਮਣੇ ਵੱਟਾਂ ਚੱਕ ਚੱਕ ਕੇ ਉਹਨੇ ਜਿੱਥੇ ਲੋਕਾਂ ਦੀਆਂ ਕੋਠੀਆਂ ਬਣਦੀਆਂ ਸੀ, ਉੱਥੇ ਠੇਕੇਦਾਰ ਦਾ ਦਿਹਾੜੀ ਜਾਂਦਾ ਰਿਹਾ, ਉਹ ਮੁੰਡਾ ਸਬ ਇੰਸਪੈਕਟਰ ਬਣਿਆ। ਉਹ ਸਾਰਾ ਕੁਝ ਸਿਰਫ ਇਸ ਕਰਕੇ ਪੋਸੀਬਲ ਹੋਇਆ, ਇਸ ਕਰਕੇ ਹੋ ਸਕਿਆ ਵੀ ਤੁਸੀਂ ਸਾਰਿਆਂ ਨੇ।
ਪੂਰੀ ਇਮਾਨਦਾਰੀ ਨਾਲ, ਪੂਰੀ ਦਲੇਰੀ ਨਾਲ, ਪੂਰੀ ਵਾਹ ਲਾ ਕੇ 2022 ਚ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਸਰਕਾਰ ਬਣੀ। ਤੁਹਾਡੇ ਐਮਐਲਏ ਸਾਹਿਬ ਬੜੇ ਬੜੇ ਇਮਾਨਦਾਰ ਹੈ, ਬੜੇ ਮਿਹਨਤੀ ਹੈ। ਜੇ ਤੁਹਾਨੂੰ ਖੁੱਡੀਆਂ ਸਾਹਿਬ ਵਰਗਾ ਇਮਾਨਦਾਰ ਤੇ ਮਿਹਨਤੀ ਨਾਲ ਐਮਪੀ ਵੀ ਮਿਲ ਗਿਆ, ਸੀਐਮ ਸਾਹਿਬ ਆਪਣੇ, ਉਹਨਾਂ ਦੇ ਦਿਲ 'ਚ ਪੰਜਾਬ ਵਸਦਾ, 24 ਘੰਟੇ ਉਹ ਪੰਜਾਬ ਦੇ ਬੱਚਿਆਂ ਦੀ, ਪੰਜਾਬ ਦੇ ਪਾਣੀ ਦੀ ਗੱਲ ਸੋਚਦੇ ਆ। ਤਿੰਨ ਜਦੋਂ ਬੰਦੇ ਆਪਣੇ ਕੋਲ ਲੜੀਵਾਰ ਇਮਾਨਦਾਰ ਹੋ ਗਏ, ਤਾਂ ਜੇ ਕੋਈ ਆਪਣੇ ਕੋਈ ਕੰਮ ਜਿਹੜੇ ਰਹਿ ਵੀ ਗਏ, ਕੋਈ ਫੰਡ ਹੈ, ਜੇ ਆਪਾਂ ਨੂੰ ਐਮਪੀ ਕੋਟੇ 'ਚੋਂ ਮਿਲ ਸਕਦਾ, ਐਮਪੀ ਕੋਟੇ 'ਚੋਂ ਕਰ ਦਿਆ ਕਰਾਂਗੇ। ਸੈਂਟਰ ਤੋਂ ਲੈ ਕੇ ਆਉਣਾ, ਅਸੀਂ ਉੱਥੋਂ ਲਿਆਇਆ ਕਰਾਂਗੇ, ਰੌਲਾ ਪਾ ਲਿਆ ਕਰਾਂਗੇ। ਚਾਹੇ ਸਰਕਾਰ ਨਾ ਵੀ ਹੋਵੇ, ਫਿਰ ਵੀ ਇੰਨੀ ਤਾਂ ਜਿਹੜੇ ਓਪੋਜੀਸ਼ਨ ਵਾਲੇ ਹੋਣਗੇ, ਦੂਜੇ ਵਾਲੇ ਕਦਰ ਕਰਨਗੇ, ਯਾਰ ਗੁਰਮੀਤ ਸਿੰਘ ਖੁੱਡੀਆਂ ਕੁਛ ਮੰਗ ਰਿਹਾ, ਜਿਹਨੇ ਪਹਿਲਾਂ ਪੰਜ ਵਾਰ ਦਾ ਐਮਪੀ, ਪੰਜ ਵਾਰ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਜੜ ਪੱਟਤੀ ਤੇ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਦੀ ਨੂੰਹ ਨੂੰ ਹਰਾਤਾ। ਜਦੋਂ ਜਾ ਕੇ ਗੁਰਮੀਤ ਸਿੰਘ ਖੁੱਡੀਆਂ ਨੇ ਪਾਰਲੀਮੈਂਟ 'ਚ ਕੋਈ ਗੱਲ ਚੱਕੀ, ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਚਾਹੇ ਕੋਈ ਹੋਵੇ, ਉਹਦੇ ਕੰਨ ਸੁਣਨਗੇ। ਯਾਰ ਉਹ ਬੰਦਾ ਹੈ, ਸਧਾਰਨ ਇਮਾਨਦਾਰ ਬੰਦਾ, ਜਿਹੜਾ ਦੋ ਵਾਰੀ ਬਾਦਲ ਕਿਆਂ ਨੂੰ, ਉਹਨਾਂ ਨੂੰ ਮੂੰਹ ਦੀ ਖਵਾ ਕੇ ਆਇਆ। ਕੋਈ ਪੰਜਾਬ ਸਰਕਾਰ ਤੋਂ ਚੀਜ਼ ਚਾਹੀਦੀ ਹੋਊਗੀ, ਫਿਰ ਵੀ ਦੋਨੇ ਰਲ ਕੇ ਜਾ ਵੜਿਆ ਕਰਾਂਗੇ। ਐਮਪੀ ਸਾਹਿਬ ਵੀ ਆਖਣਗੇ, ਭਾਈ ਸਰਦੂਲਗੜ੍ਹ ਸਾਡੇ ਚ ਆਉਂਦਾ ਤੇ ਇਹਨਾਂ ਨੇ ਤਾਂ ਜਾਣਾ ਹੀ ਜਾਣਾ। ਸਭ ਤੋਂ ਜ਼ਿਆਦਾ ਮਾਣ ਹੈ ਸਾਨੂੰ ਤੁਹਾਡੇ ਤੇ, ਐਮਐਲਏ ਸਾਹਿਬ ਦੀ ਮਿਹਨਤ ਤੇ। ਉਹ ਦਿਸ ਜਾਂਦੀ ਹੈ ਉਹ ਚੀਜ਼, ਪਿੰਡਾਂ ਚ ਆਈਦਾ। ਝੁਨੀਰ ਰੈਲੀ ਹੋਈ ਸੀ, ਇੰਨੀ ਵੱਡੀ ਰੈਲੀ ਸੀ, ਮੁੱਖ ਮੰਤਰੀ ਸਾਹਿਬ ਨੇ ਬਾਅਦ ਚ ਨਾਮ ਲੈ ਕੇ ਐਮਐਲਏ ਸਾਹਿਬ ਦੀ ਤਾਰੀਫ ਕੀਤੀ ਵੀ ਬਹੁਤ ਮਿਹਨਤੀ ਤੇ ਬਹੁਤ ਹਿੰਮਤ ਵਾਲੇ, ਔਖ ਵਾਲੇ ਐਮਐਲਏ ਸਾਹਿਬ। ਹੋਰ ਜਗ੍ਹਾ ਤੇ ਜਾ ਕੇ ਮੈਂ ਬਹੁਤ ਕੁਝ ਬੋਲਦਾ, ਇੱਥੇ ਤਾਂ ਬਸ ਮੈਂ ਇੱਕ ਹਾਜ਼ਰੀ ਹੀ ਲਵਾਉਣ ਆਉਣਾ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਤੁਸੀਂ ਸਾਰਿਆਂ ਨੇ ਇਹਨਾਂ ਦੀ ਲੀਡਰਸ਼ਿਪ 'ਚ ਵਧੀਆ ਇੱਥੇ ਮੋਰਚਾ ਸੰਭਾਲ ਲੈਣਾ ਹੈ। ਪਿਛਲੀ ਵਾਰੀ ਐਮਐਲਏ ਸਾਹਿਬ ਨੂੰ 75,000 ਵੋਟ ਪਈ ਸੀ। ਐਤਕੀ ਅਸੀਂ ਉਮੀਦ ਕਰਦੇ ਹਾਂ ਕਿ ਸੀਐਮ ਸਾਹਿਬ ਦੀ ਮਿਹਨਤ, ਇਹਨਾਂ ਦੀ ਮਿਹਨਤ ਤੇ ਸਾਡੇ ਪਰਿਵਾਰ ਦੀ ਇਮਾਨਦਾਰੀ ਤੇ ਸ਼ਰਾਫਤ ਦੇ ਨਾਂ ਤੇ 75 ਦੀ ਤੁਸੀਂ 85,000 ਪਾਓਗੇ। ਜਿਹੜੇ ਬਜ਼ੁਰਗ ਬੈਠੇ ਆ ਪੁਰਾਣੇ, ਉਹਨਾਂ ਨੂੰ ਵੀ ਮੈਂ ਇੱਕ ਗੱਲ ਆਖਦਾ ਵੀ ਜੇ ਸਾਡਾ ਪਰਿਵਾਰ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਇਮਾਨਦਾਰੀ ਦੇ ਨਾਂ ਤੇ ਵੋਟ ਲੈਣੀ ਜਾਣਦਾ, ਤਾਂ ਅਸੀਂ ਉਹਨਾਂ ਦੀ ਇਮਾਨਦਾਰੀ ਨੂੰ ਕੋਈ ਲੀਕ ਨਹੀਂ ਲਾਈ। ਪਿੱਛੇ ਬੜਾਂਵਾਲੀ ਪਿੰਡ ਸੀ, ਜਦੋਂ ਅਸੀਂ ਉੱਥੇ, ਮੇਰਾ ਇੱਕ ਸਟੂਡੈਂਟ ਸੀ ਮੇਰੇ ਸੈਂਟਰ ਦਾ, ਮੈਂ ਉਹਦੇ ਵੱਲ ਹੱਥ ਕਰਕੇ ਆਖਿਆ ਸੀਗਾ ਵੀ ਅਸੀਂ ਮੰਤਰੀ ਵੀ ਬਣ ਗਏ ਸੀ ਤਾਂ ਇਹ ਸਾਡੇ ਸੈਂਟਰ 'ਚ ਪੜ੍ਹਦਾ ਸੀਗਾ, ਕਦੇ ਵੈਸੇ ਗੱਲਾਂ ਕਰਨ ਆ ਜਾਂਦਾ ਸੀ, ਜਿਹਦੇ ਸਾਹਮਣੇ ਮੈਂ ਸਾਈਕਲ ਤੇ ਆਉਂਦਾ ਜਾਂਦਾ ਸੀ। ਸਾਡੇ ਪਰਿਵਾਰ ਦੀ ਜਿਹੜੀ ਤਾਕਤ ਹੈ, ਇਮਾਨਦਾਰੀ ਹੈ। ਬਾਦਲਾਂ ਕੇ ਪੈਸੇ, ਬਾਦਲਾਂ ਦੀਆਂ ਜ਼ਮੀਨਾਂ, ਪਲਾਟ, ਜਾਇਦਾਦਾਂ ਸਭ ਜ਼ੀਰੋ ਹੋ ਜਾਂਦੀਆਂ ਜਗਦੇਵ ਸਿੰਘ ਖੁੱਡੀਆਂ ਦੀ ਇਮਾਨਦਾਰੀ ਦੇ ਸਾਹਮਣੇ।
ਤੇ ਬਹੁਤ ਵੱਡੀਆਂ ਵੱਡੀਆਂ ਦੂਰਬੀਨਾਂ ਨਾਲ ਉਹਨਾਂ ਨੇ ਸਾਡੇ ਪਰਿਵਾਰ ਨੂੰ ਦੇਖਿਆ ਪਿਛਲੇ 2 ਸਾਲਾਂ 'ਚ ਵੀ ਇੰਨਾ ਕੁ ਵੀ ਕੁਝ, ਇੰਨੀ ਕੁ ਵੀ ਚੀਜ਼ ਲੱਭ ਜੇ ਇਹਨਾਂ ਦੀ। ਲੋਕ ਤਾਂ ਆਖਦੇ ਆ ਕਿ ਅਸੀਂ ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ। ਅਸੀਂ ਜੇ ਪੀਤਾ ਹੁੰਦਾ ਤਾਂ ਇਹਨਾਂ ਨੇ ਲਾਈਵ ਹੋ ਹੋ ਕੇ ਦਿਖਾਉਣਾ ਸੀ ਵੀ ਆਹ ਦੇਖੋ, ਸਾਰਾ ਦਿਨ ਇਮਾਨਦਾਰੀ ਇਮਾਨਦਾਰੀ ਕਰਦੇ ਰਹਿੰਦੇ ਆ ਤੇ ਇੱਥੇ ਤਾਂ ਹਿੱਸੇ ਪੱਤੀ ਰੱਖੀ ਬੈਠੇ ਆ। 2 ਸਾਲ ਇਹਨਾਂ ਨੇ ਆਪਦਾ ਤੰਤਰ ਲਾ ਕੇ, ਅਫਸਰ ਅਫਸਰ ਇਹਨਾਂ ਦੇ ਵੀ ਬਹੁਤ ਆ, ਭਰਤੀ ਤਾਂ ਇਹਨਾਂ ਦੇ ਕੀਤੇ ਹੋਏ ਆ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਲੱਗਦੇ ਆ, ਜਿਨ੍ਹਾਂ ਦੀਆਂ ਦੁਕਾਨਾਂ ਆਪਾਂ ਬੰਦ ਕਰ ਦਿੱਤੀਆਂ। ਬਹੁਤ ਉਹਨਾਂ ਨੇ ਜ਼ੋਰ ਲਾ ਕੇ ਦੇਖ ਲਿਆ, ਫੋਨ ਫਾਨ ਹੈਕ ਕਰਕੇ ਦੇਖ ਲਏ, ਟੈਪ ਕਰਕੇ ਦੇਖ ਲਏ, ਆਪਦੇ ਬੰਦੇ ਭੇਜ ਭੇਜ ਕੇ ਦੇਖ ਲਏ, ਪਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਨਹੀਂ, 2.5 ਕਰੋੜ ਰੁਪਈਆ ਮੈਂ ਆਪ 1.5 ਕਰੋੜ ਰੁਪਈਆ ਪਾਸੇ ਕੀਤਾ, ਆਫਰ ਆ ਵੀ ਨਹੀਂ ਜੀ, ਇਹ ਗੱਲ ਨਹੀਂ ਹੋ ਸਕਦੀ, ਤੁਹਾਡਾ ਕੰਮ ਸਹੀ ਹੈ, ਅਸੀਂ ਕਰਦੇ ਹਾਂ, ਗਲਤ ਕੰਮ ਅਸੀਂ ਕਰਦੇ ਨਹੀਂ। 75,000 ਐਮਐਲਏ ਸਾਹਿਬ ਨੂੰ ਪਈ ਸੀ, 85 ਪਾ ਦਿਓ, ਬਹਿ ਜਾ ਬਹਿ ਜਾ ਕਰਾ ਦਿਓ। ਕਿਸੇ ਬਾਰੇ ਮੈਂ ਤੇ ਮਾੜਾ ਨਹੀਂ ਆਖਿਆ, ਕਈ ਥਾਵਾਂ ਤੇ ਬੋਲਦਾ, ਚਲੋ ਮੈਂ ਹਰਸਿਮਰਤ ਬਾਰੇ ਕੋਈ ਵਿਚਾਰ ਪੇਸ਼ ਕਰ ਦਿੰਦਾ, ਕਦੇ ਮੋਦੀ ਬਾਰੇ। ਇੱਥੇ ਜ਼ਿਆਦਾ ਲੋੜ ਹੀ ਨਹੀਂ ਲੱਗਦੀ, ਤੁਸੀਂ ਆਪਦੇ ਲੱਗਦੇ ਹੋ। ਇਹਨਾਂ ਦੀ ਮਿਹਨਤ ਕਰਕੇ ਤੁਸੀਂ ਆਪਦੇ ਲੱਗਦੇ ਹੋ। ਬਸ ਸਾਡਾ ਪੂਰਾ ਮਾਣ ਰੱਖਿਓ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।